ਪੰਜਾਬ ਦੇ ਬਹੁਤ ਕਿਰਤੀ ਬੰਦੇ ਨੂੰ ਤੁਹਾਨੂੰ ਮਿਲਾਉਣ ਜਾ ਰਿਹਾ, ਜਿਹੜਾ ਤੁਹਾਡੇ ਵਿਆਹ ਨੂੰ, ਸ਼ਾਦੀ ਨੂੰ, ਜਾਗੋ ਨੂੰ, ਤੁਹਾਡੇ ਘਰੇ ਪ੍ਰੋਗਰਾਮ ਨੂੰ, ਜਨਮ ਦਿਨ ਨੂੰ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕਰ ਸਕਦਾ, ਡੈਕੋਰੇਟ ਕਰ ਸਕਦਾ। ਮੇਰੇ ਨਾਲ ਰਾਹੁਲ ਆ ਬਾਈ। ਰਾਹੁਲ ਬਾਈ ਨਾ ਟੈਂਟ ਦਾ ਕੰਮ ਕਰਦੇ ਆ, ਡੈਕੋਰੇਸ਼ਨ ਦਾ ਕੰਮ ਕਰਦੇ, ਤੁਹਾਡੇ ਘਰ ਨੂੰ ਸਜਾਉਣ ਦਾ, ਤੁਹਾਡੀ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੇ ਵਿਆਹ ਨੂੰ ਇੱਕ ਆਨੰਦਮਈ ਬਣਾਉਣ ਵਾਸਤੇ ਕੰਮ ਕਰਦੇ ਆ। ਆ ਜਿਹੜੀਆਂ ਡੈਕੋਰੇਸ਼ਨਾਂ ਤੁਸੀਂ ਲੱਗੀਆਂ ਦੇਖ ਰਹੇ ਆ ਨਾ ਇਸ ਪੈਲਸ ਦੇ ਵਿੱਚ, ਇਹ ਬਾਈ ਰਾਹੁਲ ਹੁਣਾਂ ਨੇ ਲਾਈਆਂ। ਕ੍ਰਿਸ਼ਨਾ ਡੈਕੋਰੇਸ਼ਨ ਬਾਈ, ਕ੍ਰਿਸ਼ਨਾ ਡੈਕੋਰੇਸ਼ਨ ਪੰਜਾਬ।
ਹਾਂਜੀ, ਕ੍ਰਿਸ਼ਨਾ ਡੈਕੋਰੇਸ਼ਨ ਪੰਜਾਬ।
ਕਿੰਨੇ ਚਿਰ ਤੋਂ ਕੰਮ ਕਰਦੇ ਆ ਬਾਈ ਆ ਜਿਹੜੀ ਡੈਕੋਰੇਸ਼ਨ ਦਾ ਕੰਮ ਕਰਦੇ ਆ?
ਇਹ 6 ਸਾਲ ਹੋ ਗਏ ਜੀ ਆਪਾਂ ਨੂੰ।
ਜੀ
ਆਹ ਸਾਰਾ ਆਪਣਾ ਸਮਾਨ ਯਾਨੀ ਕਿ ਗੁਜਰਾਤ, ਦਿੱਲੀ, ਇਹ ਏਰੀਆ ਸਾਰਾ ਬਾਹਰੋਂ ਹੀ ਆਉਂਦਾ।
ਜੀ, ਆਹ ਇੱਕ ਇੱਕ ਚੀਜ਼ ਆ ਜਿਹੜੀ ਇਹ ਇਕੱਠੀ ਕੀਤੀ ਹੋਈ ਹੈ।
ਇਹ ਇਕੱਠੀ ਕੀਤੀ ਹੈ ਜੀ ਕੱਲੀ ਕੱਲੀ ਚੀਜ਼।
ਹਾਂ
ਜਿਵੇਂ ਆਹ ਫਲਾਵਰ ਆ, ਇਹ ਸਾਰਾ ਚਾਈਨਾ ਤੋਂ ਇੰਪੋਰਟ ਹੁੰਦਾ।
ਜੀ, ਆਹਾ ਜੀ, ਆਹਾ ਆਹਾ ਚੀਜ਼ਾਂ ਜਿਹੜੀਆਂ, ਤੇ ਆਹ ਘੋੜਾ ਕਿੱਥੋਂ ਲਿਆ?
ਹਾਂਜੀ ਹਾਂਜੀ, ਕੁਛ ਇਹ ਅਸੀਂ ਲੈਨੇ ਬਣੀਆਂ ਬਣਾਈਆਂ, ਕੁਛ ਅਸੀਂ ਆਪਦਾ ਬਣਾਉਣੇ ਆ ਚੀਜ਼ਾਂ।
ਤੇ ਆਹ ਘੋੜਾ ਕਿੱਥੋਂ ਲਿਆ
ਇਹ ਘੋੜਾ ਗੁਜਰਾਤ ਤੋਂ ਆਇਆ ਜੀ।
ਯਾਰ? ਆਹ ਕੱਲਾ ਕੱਲਾ ਬੁੱਕਾ ਜਿਹਾ ਬਣਾਉਣ ਤੇ ਹੀ ਹੁਣ ਇਹ ਪਿਆ ਤਾਂ ਇੰਨੇ ਥਾਂ 'ਚ, ਇਹਨੂੰ ਬਣਾਉਣ ਤੇ ਹੀ ਟਾਈਮ ਬਹੁਤ ਲੱਗ ਜਾਂਦਾ ਹੋਊਗਾ ਯਾਰ, ਮਿਹਨਤ ਬਹੁਤ ਲੱਗ ਜਾਂਦੀ ਹੈ।
ਇਹ ਬੰਗਾਲੀ ਬਣਾਉਂਦੇ ਜੀ।
ਅੱਛਾ, ਇਹ ਕੱਲੀ ਕੱਲੀ ਚੀਜ਼ ਹੈ ਜਿਹੜੀ ਤੁਸੀਂ ਕਿਸੇ,
ਹਾਂ, ਇਹ ਕੱਲੀ ਕੱਲੀ ਚੀਜ਼ ਹੱਥੀਂ ਤਿਆਰ ਕੀਤੀ ਸਾਡੇ।
ਆ ਜਾਓ ਆ ਜਾਓ ਆ ਜਾਓ ਪ੍ਰੀਤ, ਆ ਦੇਖੋ ਤੁਸੀਂ ਇਹਨੂੰ, ਫਿਰ ਤੁਸੀਂ ਨਾ ਜਿੰਨਾ ਕੁ ਖਰਚਾ ਕਰਨਾ ਚਾਹੁੰਦੇ ਆ ਓਨੇ ਕੁ ਖਰਚੇ ਦੇ ਹਿਸਾਬ ਨਾਲ ਬਾਈ ਹੁਣੀ ਤੁਹਾਨੂੰ ਡੈਕੋਰੇਸ਼ਨ ਤੁਹਾਡੇ ਘਰ ਦੇ ਵਿੱਚ, ਜਿਵੇਂ ਮੰਨ ਕੇ ਚੱਲ ਰਾਹੁਲ ਬਾਈ ਵੀ ਕਿਸੇ ਨੇ ਘਰੇ ਹੀ ਪੈਲਸ ਤਿਆਰ ਕਰਨਾ, ਮਤਲਬ ਘਰੇ ਹੀ ਪੈਲਸ ਵਰਗਾ ਮਾਹੌਲ ਤਿਆਰ ਕਰਨਾ, ਤਾਂ ਉਹਦੇ ਲਈ।
ਹਾਂਜੀ, ਮੈਂ ਕਹਿੰਦਾ ਜੀ ਘਰੇ ਪੈਲਸ ਤੋਂ ਪਲੱਸ ਹੋ ਜਾਂਦਾ, ਪੈਲਸ ਤੋਂ ਵੀ ਪਲੱਸ ਹੋ ਜਾਂਦਾ ਕਈ ਵਾਰ।
ਅੱਛਾ ਜੀ, ਹਾਂ ਵੀ ਉਸ ਤੋਂ ਅੱਗੇ ਕਰ ਦਿੰਨੇ ਆ।
ਹਾਂ, ਉਸ ਤੋਂ ਅੱਗੇ ਦੀ ਗੱਲ।
ਆ ਜਿਹੜੀਆਂ ਕੁਰਸੀਆਂ ਵਗੈਰਾ ਲਾਈਆਂ ਹੋਈਆਂ ਇਸ ਤਰ੍ਹਾਂ ਦਾ
ਕੁਰਸੀਆਂ ਆਹ ਲੱਗੀ, ਜਿਵੇਂ ਆਹ ਨਾਰਮਲ ਕੁਰਸੀ ਲੱਗੀ ਆ, ਆਪਣੀ ਸ਼ਵਾਰੀ ਲੱਗੀ ਆ, ਉਹ ਸੋਫਾ ਟਾਈਪ ਲੱਗੀ ਆ ਜੀ।
ਜੀ ਜੀ, ਵੀ ਕਿੰਨੀ ਕੁਰਸੀ ਬੰਦੇ ਨੂੰ ਕਿਹੋ ਜਿਹੀ ਚਾਹੀਦੀ ਆ, ਕਿੰਨਾ ਟੇਬਲ ਬੰਦੇ ਨੂੰ ਕਿਹੋ ਜਿਹੀ ਚਾਹੀਦਾ।
ਜਿਹੜੀ ਕੁਰਸੀ ਜਿਹਨੂੰ ਚਾਹੀਦੀ ਆ ਉਹ ਆਪਾਂ ਪ੍ਰੋਵਾਈਡ ਕਰਾਉਂਦੇ ਆ ਜੀ।
ਹਾਂ ਜੀ, ਤੇ ਆ ਜਿਹੜਾ ਟੈਂਟ ਦਾ ਰੰਗ ਆ ਬਾਈ, ਇਹ ਤੁਹਾਡੇ ਕੋਲ ਕਿੰਨੇ ਰੰਗ ਆ?
ਇਹ ਆਪਣੇ ਕੋਲ ਆਪਸ਼ਨ ਆ ਜੀ, 7-8 ਆਪਸ਼ਨਾਂ ਮੌਕੇ ਤੇ ਹੁੰਦੀਆਂ।
ਜੀ ਜੀ,
ਬਾਕੀ ਜੇ ਕੋਈ ਕਲਾਇੰਟ ਕਵੇ ਵੀ ਆਪਾਂ ਨੂੰ ਆਹ ਰੰਗ ਚਾਹੀਦਾ, ਉਹ ਰੰਗ ਚਾਹੀਦਾ, ਆਪਾਂ ਨੂੰ ਕੋਲ ਅਵੇਲੇਬਲ ਹੁੰਦਾ, ਆਪਾਂ ਕਰਵਾ ਦਿੰਦੇ ਹਾਂ।
ਅੱਛਾ।
ਹਾਂਜੀ,
ਸਟੇਜ ਮਤਲਬ ਆ ਜਿਵੇਂ ਆ ਸਟੇਜ ਆ, ਕਿੰਨੇ ਤਰ੍ਹਾਂ ਦੀਆਂ ਸਟੇਜਾਂ ਬਣਾ ਸਕਦੇ ਆ ਤੁਸੀਂ?
ਇਹ ਆਪਣੇ ਕੋਲ ਜੀ 10 ਤੋਂ ਲੈ ਕੇ 14 ਤਰ੍ਹਾਂ ਦੀਆਂ ਹੀ ਆ ਜੀ,
10 ਤੋਂ ਲੈ ਕੇ 14 ਤਰ੍ਹਾਂ ਦੀ ਸਟੇਜ ਆ।
14 ਤਰ੍ਹਾਂ ਸਟੇਜਾਂ।
ਪਰ ਜੇ ਕੋਈ ਬੰਦਾ ਕਹਿ ਦੇਵੇ ਕਿ ਮੈਨੂੰ ਇਸ ਤਰ੍ਹਾਂ ਦੀ ਸਟੇਜ ਚਾਹੀਦੀ ਆ।
ਇਹਦੇ ਵਿੱਚ ਜੀ ਤਿੰਨ ਤਰ੍ਹਾਂ ਦੀ ਹੁੰਦੀ, ਜਿਵੇਂ ਇੱਕ ਫਰਾ ਜਿਵੇਂ ਆਰਟੀਫਿਸ਼ਲ ਫਲਾਵਰ 'ਚ ਆ, ਇਹਦੇ ਫਰੈਸ਼ ਵੀ ਹੋ ਜਾਂਦਾ, ਇੰਪੋਰਟਡ ਫਲਾਵਰ, ਤਿੰਨ ਚਾਰ ਤਰ੍ਹਾਂ ਦਾ ਮਤਲਬ ਕਿ ਫਲਾਵਰ ਹੀ ਆ।
ਜੀ ਜੀ,
ਉਸ ਤੋਂ ਬਾਅਦ ਸੋਫਾ, ਬੈਕਗਰਾਉਂਡ, ਹਰ ਕੋਈ ਚੀਜ਼ ਚੇਂਜ ਹੋ ਸਕਦੀ ਆ ਆਪਣੇ ਕੋਲ।
ਹਾਂ ਵੀ ਜੇ ਕੋਈ ਬੰਦਾ ਤੁਹਾਡੇ ਕੋਲ ਸਿਫਾਰਿਸ਼ ਕਰਦਾ ਕਿ ਰਾਹੁਲ ਮੈਨੂੰ ਤਾਂ ਇਸ ਤਰ੍ਹਾਂ ਦੀ ਚਾਹੀਦੀ ਆ ਜੀ, ਮੈਨੂੰ ਤਾਂ ਇਸ ਤਰ੍ਹਾਂ ਦੀ ਬੈਕਗ੍ਰਾਉਂਡ ਚਾਹੀਦੀ,
ਉਹ ਇੰਟਰਨੈਟ ਤੋਂ ਜਿੱਥੋਂ ਮਰਜ਼ੀ ਫੋਟੋ ਲਿਆਵੇ ਜੀ, ਆਪਾਂ ਨੂੰ ਵਿਖਾਵੇ, ਉਹ ਚੀਜ਼ ਬਣ ਜੂਗੀ।
ਹਾਂ, ਤੇ ਕਿੰਨੀ ਕੁਰਸੀ ਦੇ ਸਕਦੇ ਆ, ਮਤਲਬ ਕਿੰਨੇ ਬੰਦੇ ਨੂੰ ਬੈਠਣ ਦਾ ਪ੍ਰਬੰਧ ਕਰ ਸਕਦੇ ਆ? ਅਗਲੇ ਦੇ ਥਾਂ ਤੇ ਹੀ ਮੁਨੱਸਰ ਕਰਦਾ ਜਾਂ ਮਤਲਬ ਤੁਹਾਡੇ ਕੋਲੇ ਵੀ ਇੰਨੀ ਕੁ ਲਿਮਟ ਹੀ ਆ?
ਇਹ ਮੇਨ ਤਾਂ ਥਾਂ ਤੇ ਫੋਕਸ ਕਰਦਾ।
ਹਾਂ
ਸਾਡੇ ਵੱਲੋਂ ਤਾਂ ਅਗਲਾ 1000 1500 ਤੱਕ ਦਾ ਵੀ ਇਕੱਠ ਘਰੇ ਹੋਵੇ, ਤੇ ਅਸੀਂ ਉਹਨੂੰ ਮੈਨੇਜ 2000 ਤੱਕ ਕਰ ਸਕਦੇ ਹਾਂ।
ਹਾਂ, ਵੀ ਅਗਲਾ ਭਾਵੇਂ ਰੈਲੀ ਕਰਾਉਣੀ ਚਾਹਵੇ ਤਾਂ ਰੈਲੀ ਕਰਾ ਸਕਦਾ।
ਹਾਂਜੀ, ਹਾਂ, ਰੈਲੀ ਰੈਲੀ ਵਾਲੀ ਗੱਲ ਹੀ ਹੈ ਜੀ।
ਹਾਂ, ਵੀ ਅਗਲਾ ਬੇਸ਼ੱਕ ਤੁਹਾਡੇ ਨਾਲ ਕੋਈ ਉਹ ਬੰਦੇ ਵੀ ਸੰਪਰਕ ਕਰ ਸਕਦੇ ਆ ਵੀ ਜਿਹੜੇ ਬੰਦੇ ਵੱਡੇ ਕੋਈ ਰਾਜਨੀਤਿਕ ਪ੍ਰੋਗਰਾਮ ਕਰਦੇ ਆ।
ਹਾਂ, ਉਹ ਕਰ ਸਕਦੇ ਆ, ਪਰ ਰੈਲੀ ਅਸੀਂ ਨਹੀਂ ਕਰਦੇ ਵੈਸੇ, ਰੈਲੀ ਨਹੀਂ ਅਸੀਂ ਕਰਦੇ।
ਹਾਂ ਹਾਂ। ਅੱਛਾ, ਤੁਸੀਂ ਵਿਆਹਾਂ ਤੇ ਸ਼ਾਦੀਆਂ ਦੇ ਜੀ
ਅਸੀਂ ਡੈਕੋਰ 'ਚ, ਮਤਲਬ ਕਿ ਫੋਕਸ ਸਾਡਾ ਡੈਕੋਰ 'ਚ ਆ, ਅਸੀਂ ਰੈਲੀਆਂ ਨਹੀਂ ਕਰਦੇ।
ਜੀ। ਹਾਂ, ਵੀ ਮਤਲਬ ਹਰ ਥਾਂ ਟੈਂਟ ਨਹੀਂ, ਸਿਰਫ ਤੁਸੀਂ ਟੈਂਟ।
ਹਾਂ, ਵਿਆਹਾਂ ਸ਼ਾਦੀਆਂ, ਜਾਗੋ ਹੋ ਗਈ ਤੇ ਰਿਸੈਪਸ਼ਨ ਪਾਰਟੀ ਹੋ ਗਈ, ਰਿੰਗ ਸਰਮਨੀ ਹੋ ਗਈ, ਇਹਨਾਂ 'ਚ ਡੈਕੋਰ ਕਰਦੇ ਆ।
ਹਾਂ। ਤੇ ਆਹ ਲਾਈਟਿੰਗ ਬਾਈ ਜਿਹੜੀ ਆਹ ਇਹਨਾਂ ਦਾ ਵੀ ਅਲੱਗ ਖਰਚਾ ਹੁੰਦਾ, ਜਿਵੇਂ ਆਹ ਉੱਪਰਲੇ ਪਾਸੇ ਬਹੁਤ ਸੋਹਣੇ ਲਾਏ ਹੋਏ ਆ।
ਨਹੀਂ, ਅਸੀਂ ਸਰ ਜਦੋਂ ਤੁਸੀਂ ਸਾਨੂੰ ਕੰਮ ਦਿੱਤਾ, ਇਹ ਪੈਕੇਜ ਹੋਣਾ ਜੀ ਇੱਕ, ਜੋ ਵੀ ਜਾਇਜ਼ ਬਣਦਾ, ਲਾਈਟਿੰਗ, ਚੇਅਰ, ਟੇਬਲ, ਕਰੋਕਰੀ ਸਭ ਕੁਝ ਵਿੱਚ ਹੀ ਆ, ਆਉਣ ਜਾਣ, ਤੁਹਾਨੂੰ 1 ਰੁਪਈਏ ਦੀ ਟੈਨਸ਼ਨ ਹੈ ਨਹੀਂ ਇਹਦੇ 'ਚ।
ਜੀ। ਹਾਂ, ਵੀ ਐਵੇਂ ਨੀਗਾ ਵੀ ਬਾਈ ਇਹਦਾ ਅਲੱਗ ਆ, ਇਹਦੇ ਅਲੱਗ।
ਨਹੀਂ ਨਹੀਂ, ਆਹ ਨਹੀਂ ਆਇਆ ਜੀ ਤੁਹਾਡਾ, ਉਹ ਨਹੀਂ ਆਇਆ, ਉਹ ਕੋਈ ਦਿੱਕਤ ਨਹੀਂ ਹੈਗੀ।
ਹਾਂ, ਵੀ ਆਹ ਸਾਨੂੰ ਤਾਂ ਜੀ, ਅਸੀਂ ਤਾਂ ਜੀ ਵੀ ਇਹਦੇ ਅਲੱਗ ਲਵਾਂਗੇ, ਉਹ ਕੋਈ ਛੁਪਿਆ ਖਰਚਾ ਕੋਈ ਨਹੀਂ ਜਿੱਦੇ।
ਨਹੀਂ ਨਹੀਂ, ਨੋ ਨੋ, ਹਿਡਨ ਚਾਰਜਿਸ ਕੋਈ ਨਹੀਂ।
ਹਾਂ, ਕੋਈ ਚਾਰਜ ਨਹੀਂ।
ਨਾ ਜੀ ਨਾ, ਲਾਈਟਿੰਗ A to Z ਵਿੱਚ ਆ ਸਾਰਾ।
ਕੀ ਕੀ ਦਿਓਗੇ ਇੱਕ ਬੰਦੇ ਨੂੰ, ਕੀ ਕੀ ਦਿਓਗੇ? ਮਤਲਬ ਤੁਹਾਡੇ ਪੈਕੇਜ ਕਰਦਾ ਕੋਈ ਬੰਦਾ, ਉਹਦੇ 'ਚ ਕੀ ਕੀ ਹੁੰਦਾ?
ਉਹਦੇ ਵਿੱਚ ਸਾਰਾ ਟੈਂਟ ਆ ਗਿਆ ਜੀ, ਚੇਅਰਸ ਆ ਗਈਆਂ, ਟੇਬਲਸ ਆ ਗਏ, ਕਾਰਪੇਟ ਆ ਗਿਆ, ਕਰੋਕਰੀ ਆ ਗਈ, ਤੇ ਅਗਰ ਸਾਡੇ ਤੋਂ ਕੋਈ ਕੇਟਰਿੰਗ ਕਰਾਉਣਾ ਚਾਹਵੇ ਤੇ ਉਹ ਵੀ ਹੋ ਸਕਦੀ ਆ, ਹੋ ਸਕਦੀ, ਹਾਂ, ਦੇ ਸਕਦੇ ਆ।
ਜੀ ਜੀ ਜੀ। ਕੈਟਰਿੰਗ ਵੀ ਸਰਵਿਸ ਤੁਸੀਂ ਦੇ ਸਕਦੇ ਆ, ਮਤਲਬ ਪੂਰਾ ਪਲਾਨ ਕਰ ਸਕਦੇ ਪੂਰਾ ਵਿਆਹ।
ਪਲੈਨਡ ਵੈਡਿੰਗ ਪਲੈਨਰ, ਹਾਂ, ਪੂਰਾ ਇਵੈਂਟ, ਹਲਦੀ ਵਗੈਰਾ ਵਟਣਾ, ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਘਰ ਦੀ ਡੈਕੋਰੇਸ਼ਨ ਅੰਦਰੋਂ ਬਾਹਰੋਂ ਸਾਰਾ ਉਹ ਅਸੀਂ ਕਰਦੇ ਹਾਂ।
ਹਾਂ, ਪੂਰਾ ਪੂਰਾ ਵਿਆਹ ਹੀ ਪਲਾਨ ਕਰ ਸਕਦੇ ਆ। ਹਾਂ ਜੀ, ਠੀਕ ਆ। ਤੇ ਕਿੰਨਾ ਚਿਰ ਪਹਿਲਾਂ ਤੁਹਾਨੂੰ ਬੰਦਾ ਦੱਸੇ, ਕਿੱਡੇ ਪ੍ਰਬੰਧ ਲਈ ਕਿੰਨਾ ਚਿਰ ਪਹਿਲਾਂ ਅਲਰਟ ਕਰਨਾ ਜ਼ਰੂਰੀ ਹੈ?
ਮੰਨ ਕੇ ਚੱਲੋ ਜੀ, ਸਹੀ ਤਾਂ ਜਿੰਨਾ ਜਲਦੀ ਹੋ ਸਕੇ ਉਨਾ ਫਾਇਦਾ ਜੀ, ਕਿਉਂਕਿ ਜੇ ਇੱਕ ਪ੍ਰੋਗਰਾਮ ਜਿਵੇਂ ਏ ਗ੍ਰੇਡ, ਬੀ ਗ੍ਰੇਡ ਜਿਵੇਂ ਮੰਨ ਲਓ ਹੁੰਦੇ ਆ, ਜੇ ਗ੍ਰੇਡਿੰਗ 'ਚ ਏ ਗ੍ਰੇਡ ਸਾਡੇ ਕੋਲ ਬੁੱਕ ਹੋ ਗਿਆ, ਉਹ ਅਸੀਂ ਦੁਬਾਰਾ ਕਿਸੇ ਨੂੰ ਏ ਵਾਲਾ ਨਹੀਂ ਦੇ ਸਕਦੇ, ਉਹ ਦੂਸਰਾ ਹੀ ਮਿਲੂਗਾ।
ਜੀ। ਹੂੰ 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 ਹੂੰ। ਵੀ ਉਹਦੇ ਲਈ ਜਿਹੜਾ ਏ ਗ੍ਰੇਡ ਲਈ ਆ, ਉਹ ਆਪਣੇ ਕੋਲੇ ਇੱਕ ਪ੍ਰਬੰਧ ਹੈ।
ਨਹੀਂ, ਆਪਣੇ ਕੋਲ ਪ੍ਰਬੰਧ ਜ਼ਿਆਦਾ ਵੀ ਆ, ਪਰ ਵੈਸੇ ਵੀ ਜਿਹੜਾ ਜਿਹਨੂੰ ਬੁੱਕ ਚੀਜ਼ ਹੋ ਗਈ, ਉਹ ਸਮਝ ਲਓ ਹੋ ਗਈ ਲੋਕ,
ਹਾਂ ਹਾਂ। ਹਾਂ, ਵੀ ਉਹਦਾ ਪ੍ਰੋਗਰਾਮ ਹੋ ਗਿਆ, ਐਡਵਾਂਸ ਕਰਾ ਲਵੇ ਤਾਂ ਵੀ ਮਤਲਬ ਕਿੰਨਾ ਕੁ ਬੰਦਾ 10 ਦਿਨ, 15 ਦਿਨ, 20 ਦਿਨ ਪਹਿਲਾਂ ਅਲਰਟ ਕਰ ਦੇਵੇ?
ਵੀ ਜਿੰਨੀ ਐਡਵਾਂਸ ਕਰਾ ਸਕੇ ਉਨਾ ਫਾਇਦਾ ਅਗਲੇ ਨੂੰ, ਗਾਹਕ ਨੂੰ। ਹਾਂਜੀ, ਹਾਂ ਜੀ, ਮੰਨ ਲਓ 20 ਕੁ ਦਿਨ ਪਹਿਲਾਂ ਤਾਂ ਬੰਦਾ ਕਰਵਾਵੇ।
ਹਾਂ, 20। ਜੇ ਮੰਨ ਲਓ ਐਮਰਜੈਂਸੀ ਬੰਦੇ ਨੂੰ ਪੈ ਗਈ ਵੀ ਯਾਰ ਆਪਾਂ ਯਾਰ 5 ਦਿਨਾਂ ਤੇ ਵਿਆਹ ਵੱਜ ਗਿਆ, ਤੇ ਰਾਹੁਲ ਨੂੰ ਫੋਨ ਕਰ ਲਵੇ ਤੇ 5 ਦਿਨਾਂ 'ਚ ਪਲਾਨ ਕਰ ਦਿਓਗੇ?
ਹਾਂ, ਹਾਂਜੀ, ਕਰ ਦਾਂਗੇ, ਆਪਾਂ ਨੂੰ ਕੋਈ ਦਿੱਕਤ ਨਹੀਂ, ਆਪਾਂ ਨੂੰ ਡੇਟ ਵੇਖਣੀ ਪੈਣੀ ਆ, ਜੇ ਹੋਈ ਤਾਂ ਆਪਾਂ ਜ਼ਰੂਰ ਕਰਾਂਗੇ।
ਹਾਂ। ਹਾਂ, ਵੀ ਰਾਹੁਲ ਕੋਲ ਇੰਨਾ ਪ੍ਰਬੰਧ ਹੈਗਾ ਵੀ ਰਾਤੋਂ ਰਾਤ ਸਭ ਕੁਝ।
ਆਪਾਂ ਇੱਕ ਦਿਨ 'ਚ ਹੀ 7 ਪ੍ਰੋਗਰਾਮ ਇਕੱਠੇ ਕਰ ਸਕਦੇ ਹਾਂ, ਇੱਕ ਦਿਨ 'ਚ 7।
ਹਾਂ, ਵੀ ਸੱਤਾਂ ਪ੍ਰੋਗਰਾਮਾਂ, ਸੱਤਾਂ ਤੇ ਪੂਰੀ ਜ਼ਿੰਮੇਵਾਰੀ ਨਾਲ ਭੁਗਤਾ ਦਿਓਗੇ?
ਹਾਂ, ਸੱਤਾਂ ਸੱਤਾਂ ਜ਼ਿੰਮੇਵਾਰੀ ਸਾਡੀ ਹੋਊਗੀ।
ਇੰਨੀ ਮੈਨੇਜਮੈਂਟ ਹੈਗੀ ਹੈ ਕਿ ਸੱਤਾਂ ਥਾਵਾਂ ਤੇ ਤੁਸੀਂ ਜਾ ਸਕਦੇ ਆ?
ਹਾਂਜੀ, ਸਾਡੇ ਕੋਲ ਹੀ ਲਗਭਗ 60 ਬੰਦਿਆਂ ਸਟਾਫ ਆ ਜੀ।
ਅੱਛਾ ਜੀ।
ਹਾਂਜੀ, ਜਿਹੜੇ ਮੈਨੇਜ ਹੀ ਕਰਦੇ ਆ, ਬਾਕੀ ਲੇਬਰ ਵੱਖਰੀ।
ਜੀ ਜੀ।
ਹਾਂਜੀ,
ਤੇ ਜਿਹੜੀ ਵੇਟਰ ਸਰਵਿਸ ਹੁੰਦੀ ਉਹ ਤੁਹਾਡੀ ਹੁੰਦੀ ਹੈ?
ਉਹ ਸਾਡੀ ਜੀ।
ਹਾਂਜੀ ਜੀ।
ਸਾਡੇ ਜਿਹੜੇ ਵੇਟਰ ਹੁੰਦੇ ਆ ਜੀ, ਪ੍ਰੋਪਰ ਕੋਟ ਪੈਂਟ 'ਚ, Proper tie, cap, gloves, shoes, ਇਹ ਨਹੀਂ ਵੀ ਕੋਈ ਇਸ ਤਰ੍ਹਾਂ ਹੀ ਹੋਊਗਾ, ਪੂਰਾ ਕਲੀਨ।
ਜੀ।
ਹਰ ਰੋਜ਼ ਉਹਨਾਂ ਦੀ ਡਰੈਸ ਵਾਸ਼ ਹੋਣੀ ਹੈ ਜੀ।
ਜੀ।
ਹਰ ਫੰਕਸ਼ਨ ਤੋਂ ਬਾਅਦ ਵਾਸ਼ ਹੋ ਕੇ ਪ੍ਰੈਸ ਹੋਣੀ ਆ।
ਪੜ੍ਹੇ ਲਿਖੇ ਮੁੰਡੇ ਆ, ਮੈਂ ਦੇਖਿਆ ਇੱਥੇ ਵੀ, ਹਨਾ?
ਪੜ੍ਹੇ ਲਿਖੇ ਆ, ਹਾਂਜੀ।
ਹਾਂ, ਵੀ ਪੜ੍ਹੇ ਲਿਖੇ ਮੁੰਡੇ ਆ, ਮਤਲਬ ਹੁਣ
ਕਿਉਂ ਜੀ, ਮੈਂ ਤੁਹਾਨੂੰ ਦੱਸਦਾ ਸੀ, ਅਸੀਂ ਜਿਹੜੇ ਘਰ ਦੇ ਤੋਂ ਲੈਣੇ ਲੈਣੇ ਉਹਨਾਂ ਐਡੀਸ਼ਨਲ ਉਹਨਾਂ ਦੇ ਘਰ ਦੇ ਜਿਹੜੇ ਡਰੈਸ ਡਰੂਸ ਅਸੀਂ ਆਪਦੇ ਕੋਲੋਂ ਪ੍ਰੋਵਾਈਡ ਕਰਾਉਂਦੇ ਫ੍ਰੀ 'ਚ ਉਹਨਾਂ ਨੂੰ। ਹਾਂਜੀ,
ਵੀ ਮਤਲਬ ਦੇਖਣ ਵਾਲੇ ਨੂੰ ਸੋਹਣਾ ਲੱਗੇ ਕੰਮ ਕੀਤਾ ਹੋਇਆ, ਤੇ ਜਿਹੜਾ ਮੁੰਡਾ ਇੱਕ ਵੇਟਰ ਦਾ,
ਸੋਹਣਾ ਲੱਗੇ, ਹਾਂ, ਕਿਉਂਕਿ ਮੇਨ ਵੇਟਰਾਂ ਦਾ ਵੀ ਹੁੰਦਾ ਜੀ। ਮੰਨ ਲਓ ਜੇ ਆਪਾਂ ਸਾਰਾ ਕੰਮ ਕਰੀ ਜਾਂਦੇ ਆ, ਜੇ ਵੇਟਰ ਹੀ ਨਹੀਂ ਵਿੱਚ ਆਪਣੇ ਸਹੀ, ਤੇ ਆਪਣੀ ਡਿਕੋਰ ਦਾ ਵੀ ਉਹ ਪਾਰਟ ਹੀ ਆ ਆਪਣੇ ਵੇਟਰ ਵੀ, ਉਹ ਨਹੀਂ ਜੱਚਦੇ ਫਿਰ।
ਹਾਂ ਹਾਂ ਹਾਂ, ਅਸਲ ਦੇ ਵਿੱਚ ਵਿਆਹ ਦਾ ਸਭ ਤੋਂ ਵੱਡਾ ਪਾਰਟ ਆਪਾਂ ਇਹ ਕਹਿ ਸਕਦੇ ਕਿ ਉਹ ਵੇਟਰ ਹੀ ਆ, ਤੇ ਜੇ ਉਹਨਾਂ ਨੂੰ ਰਿਸਪੈਕਟ ਨਹੀਂ ਮਿਲੀ ਤੇ ਉਹ ਵਿਆਹ ਦੇ ਵਿੱਚ ਪੂਰੀ ਇੱਜ਼ਤ ਨਾਲ ਨਹੀਂ ਘੁੰਮ ਰਹੇ, ਤਾਂ ਕਿਤੇ ਨਾ ਕਿਤੇ ਇੱਕ ਇਨਸਾਨ ਦੀ ਵੀ ਤੋਹੀਨ ਆ ਤੇ ਕਿਤੇ ਨਾ ਕਿਤੇ ਵਿਆਹ ਵੀ ਖਰਾਬ ਆ।
ਹਾਂਜੀ, ਇੱਕ ਇਨਸਾਨ ਦੇ ਆ, ਵਿਆਹ ਵੀ ਖਰਾਬ ਆ।
ਠੀਕ ਹੈ ਕਿ ਨਹੀਂ? ਮੈਂ ਤਾਂ ਇੱਕ ਗੱਲ ਹੋਰ ਵੀ ਮੈਸੇਜ ਦੇਣਾ ਚਾਹੁੰਦਾ ਕਿ ਬਹੁਤ ਵਾਰੀ ਨਾ ਸਾਡੇ ਲੋਕ ਵਿਆਹ ਦੇ ਵਿੱਚ ਜਾ ਕੇ ਪਤਾ ਨਹੀਂ ਕੀ ਸ਼ਾਹ ਬਣ ਜਾਂਦੇ ਤੇ ਉਹ ਵੇਟਰ ਨੂੰ ਓਏ ਕਹਿਣਗੇ, ਤਾਂ ਮੈਨੂੰ ਐਂ ਲੱਗਦਾ ਹੁੰਦਾ ਕਿ ਉਹ ਉਹਨਾਂ ਦੇ ਸਿਰ ਤੇ ਵਿਆਹ ਹੁੰਦਾ, ਉਹਨਾਂ ਦੇ ਸਿਰ ਤੇ ਵਿਆਹ ਦਾ ਆਨੰਦ ਮਾਣ ਰਹੇ ਹੁੰਦੇ ਆ।
ਸਾਡੇ ਵੇਟਰਾਂ ਦੀ ਇੱਕ ਤੁਹਾਨੂੰ ਹੋਰ ਸਿਫਤ ਦੱਸ ਦਿੰਦਾ, ਇਹ ਕੋਈ ਬੰਦਾ ਕਹਿ ਨਹੀਂ ਸਕਦਾ, ਸਾਡੇ ਵੇਟਰ ਟਿਪ ਨਹੀਂ ਮੰਗਦੇ ਕਿਸੇ ਤੋਂ।
ਹਾਂ ਹਾਂ ਜੀ
ਉਹਨਾਂ ਸਖਤ ਹਦਾਇਤਾਂ ਵੀ ਕਿਸੇ ਤੋਂ ਟਿਪ ਨਹੀਂ ਮੰਗਣੀ।
ਜੀ ਹਾਂ।
ਹਾਂ,
ਜੇ ਕੋਈ ਵੀ ਸੱਜਣ ਮਤਲਬ ਨਾ ਯਾਰ ਬਾਈ ਦੇਖੋ, ਪੰਜਾਬ ਦੇ ਵਿੱਚ ਜਿਹੜਾ ਵੀ ਬੰਦਾ ਕਿਰਤੀ ਬੰਦਾ ਨਾ, ਉਹਨੂੰ ਤੁਸੀਂ ਤੁੰਨ ਕੇ ਸਪੋਰਟ ਕਰ ਦਿਆ ਕਰੋ। ਇਹ ਤਾਂ ਤੁਸੀਂ ਮਤਲਬ ਐਵੇਂ ਸਮਝ ਲਓ ਨਾ ਵੀ ਜਦੋਂ ਤੁਸੀਂ ਪੰਜਾਬ ਦੇ ਇੱਕ ਨੌਜਵਾਨ ਦੀ ਸਪੋਰਟ ਕਰ ਦਿੰਦੇ ਆ ਤਾਂ ਤੁਸੀਂ ਕਈ ਘਰਾਂ ਨੂੰ ਰੋਟੀ ਦੇ ਦਿੰਦੇ ਆ। ਹੁਣ ਬਾਈ ਦੇ ਸਿਰ ਤੇ ਘੱਟੋ ਘੱਟ 100, 150, 200 ਘਰ ਸਣੇ ਵੇਟਰ ਰੋਟੀ ਖਾਂਦਾ, ਤਾਂ ਇੱਕ ਬੰਦੇ ਦੀ ਸਪੋਰਟ ਕਰਨ ਨਾਲ ਤੁਸੀਂ 200 ਘਰਾਂ ਦੇ ਵਿੱਚ ਖੁੱਲੀ ਰੋਟੀ ਦਾਨ ਕਰਨ ਵਾਲੀ ਗੱਲ ਬਣ ਜਾਂਦੀ ਆ। ਤਾਂ ਤੁਸੀਂ ਸਪੋਰਟ ਕਰ ਦਿਆ ਕਰੋ ਤੁੰਨ ਕੇ। ਬਾਈ ਹੋਣਾ ਤੋਂ ਤੁਹਾਨੂੰ ਕੋਈ ਵੀ ਪ੍ਰੋਗਰਾਮ, ਡੈਕੋਰੇਸ਼ਨ ਤੁਸੀਂ ਕਰਾਉਣੀ, ਵੈਡਿੰਗ ਪਲਾਨ ਕਰਾਉਣੀ ਆ, ਮੁੱਢ ਤੋਂ ਲੈ ਕੇ ਸਿਰੇ ਤੱਕ ਤੁਸੀਂ ਪੂਰਾ ਵਿਆਹ ਹੀ ਪਲਾਨ ਕਰਾਉਣਾ ਬਾਈ ਹੋਣਾ ਤੋਂ, ਸਾਰੇ ਦਾ ਸਾਰਾ ਵਿਆਹ ਰਾਹੁਲ ਹੋਣੀ ਪਲਾਨ ਕਰ ਸਕਦੇ ਆ। ਪਰ ਜੇ ਤੁਸੀਂ ਇੱਕ ਦਿਨ ਲਈ ਵੀ ਸਰਵਿਸ ਲੈਣੀ ਆ, ਇਕੱਲੇ ਟੈਂਟ ਦੀ ਸਰਵਿਸ ਲੈਣੀ ਆ, ਇਕੱਲੀ ਡੈਕੋਰੇਸ਼ਨ ਦੀ ਸਰਵਿਸ ਲੈਣੀ ਆ, ਤਾਂ ਤੁਸੀਂ ਓਨੀ ਵੀ ਸਲਾਹ ਬਾਈ ਹੋਣਾ ਤੋਂ ਲੈ ਸਕਦੇ ਆ। ਬਾਕੀ ਜੇ ਤੁਸੀਂ ਪੂਰਾ ਪੈਕੇਜ ਦਿਓਗੇ ਤੁਹਾਨੂੰ ਜ਼ਿਆਦਾ ਫਾਇਦਾ ਮਿਲੂਗਾ, ਕਿਉਂਕਿ ਇੱਕੋ ਥਾਂ ਤੋਂ ਕਰੋਗੇ ਤਾਂ ਇੱਕ ਚੀਜ਼ ਚੋਂ ਪੈਸੇ ਬਚਾ ਲੂ, ਦੂਜਿਆਂ ਚੋਂ ਤੁਹਾਡੀ ਬਚਤ ਹੋ ਜੂਗੀ। ਜੇ ਤੁਸੀਂ ਅੱਡ ਅੱਡ ਥਾਵਾਂ ਤੋਂ ਕਰੋਗੇ ਫਿਰ ਸਾਰੇ ਆਪਦਾ ਆਪਦਾ ਥੋੜ੍ਹਾ ਥੋੜ੍ਹਾ ਬਚਾਉਣਗੇ, ਤਾਂ ਨੈਚੁਰਲ ਗੱਲ ਆ।
ਹਾਂਜੀ,
ਜੇ ਤੁਸੀਂ ਇੱਕੋ ਬੰਦੇ ਨੂੰ ਕਹੋਗੇ ਤਾਂ ਇੱਕ ਬੰਦਾ ਸੋਚਦਾ ਕਿ ਯਾਰ ਦੋ ਚੀਜ਼ਾਂ ਚੋਂ ਨਾ ਬਚਾਓ, ਇੱਕ ਚੋਂ ਆਪਾਂ ਨੂੰ ਬਚ ਰਿਹਾ, ਤਾਂ ਤੁਹਾਡਾ ਵੀ ਫਾਇਦਾ। ਜੇ ਤੁਸੀਂ ਇਹਨੂੰ ਜ਼ਿਆਦਾ ਕੰਮ ਦੇ ਦਿਓਗੇ ਤਾਂ ਇਹ ਤੁਹਾਡੀ ਜ਼ਿਆਦਾ ਬਚਤ ਕਰ ਦੂਗਾ।
ਓਵਰਆਲ ਪੈਕੇਜ 'ਚ ਸਾਨੂੰ ਵੀ ਜਿਵੇਂ ਖਰਚਾ ਘੱਟ ਜਾਂਦਾ।
ਹਾਂ ਹਾਂ, ਇਹਨਾਂ ਦਾ ਖਰਚਾ ਘੱਟ ਜਾਂਦਾ। ਇੱਕ ਨੈਚੁਰਲ ਗੱਲ ਆ ਯਾਰ, ਤੁਸੀਂ ਵੇਟਰ ਕਿਤੋਂ ਹੋਰ ਲੈ ਕੇ ਆ ਰਹੇ ਆ ਤਾਂ ਵੇਟਰਾਂ ਵਾਲਾ ਵੀ ਸੋਚਦਾ ਮੈਂ ਪੈਸੇ ਬਚਾਉਣੇ ਆ, ਕੈਟਰਿੰਗ ਕਿਤੋਂ ਹੋਰ ਲੈ ਕੇ ਆਉਣਾ ਤਾਂ ਕੈਟਰਿੰਗ ਵਾਲਾ ਵੀ ਸੋਚਦਾ ਮੈਂ ਪੈਸੇ ਬਚਾਉਣੇ ਆ, ਟੈਂਟ ਵਾਲਾ ਵੀ ਸੋਚਦਾ, ਡੈਕੋਰੇਸ਼ਨ ਵਾਲਾ ਵੀ ਸੋਚਦਾ। ਜੇ ਸਾਰਾ ਕੁਝ ਇੱਕ ਨੂੰ ਦੇ ਦੋ, ਅਗਲਾ ਦਾ ਯਾਰ ਦੋ ਚੀਜ਼ਾਂ ਚੋਂ ਬਚਾ ਲਓ, ਦੋ ਸਾਵੇਂ ਸੱਟੇ ਤੇ ਲਾ ਦਿਓ, ਆਪਾਂ ਨੂੰ ਪ੍ਰੋਗਰਾਮ ਮਿਲ ਗਿਆ।
ਹਾਂ, ਸਾਵੇਂ ਸੱਟੇ ਤੇ ਲਾ ਲਓ।
ਮਤਲਬ ਇੱਕ ਬੰਦੇ ਨੂੰ ਵੀ ਦੁੱਗਣੀ ਕਮਾਈ ਹੋ ਗਈ ਤੇ ਤੁਹਾਨੂੰ ਵੀ ਦੋ ਗੁਣਾ ਪੈਸੇ ਬਚ ਗਏ। ਮਤਲਬ ਜੇ ਪੈਕੇਜ ਕਰ ਲਓਗੇ ਤਾਂ ਤੁਹਾਨੂੰ ਜ਼ਿਆਦਾ ਫਾਇਦਾ ਇਸ ਚੱਕਰ ਦੇ ਵਿੱਚ ਹੋ ਜਾਂਦਾ। ਐਵੇਂ ਨਾ ਗੱਲਬਾਤ।
ਬਿਲਕੁਲ ਜੀ,
ਲੈ ਵੀ ਵੀਡੀਓ ਸ਼ੇਅਰ ਕਰ ਦਿਓ ਸੱਜਣੋ, ਜਿਉਂਦੇ ਰਹੋ।
ਠੀਕ ਹੈ, ਸਤਿ ਸ੍ਰੀ ਅਕਾਲ।